ਕਪੂਰਥਲਾ ਜ਼ਿਲ੍ਹੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸਮਿਤੀ ਦੀਆਂ ਚੋਣਾਂ ਲਈ ਨਾਮਜ਼ਦਗੀ ਦੀ ਆਖਰੀ ਤਰੀਕ 4 ਦਸੰਬਰ ਸੀ, ਜਿਸ ਦੇ ਚੱਲਦਿਆਂ ਫਗਵਾੜਾ ਵਿਖੇ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰਾਂ ਵੱਲੋਂ ਆਖਰੀ ਦਿਨ ਆਪੋ ਆਪਣੇ ਨਾਮਜ਼ਦਗੀ ਪੇਪਰ ਦਾਖਲ ਕਰਵਾਏ ਗਏ। ਮੀਡੀਆ ਨਾਲ ਗੱਲਬਾਤ ਸਾਂਝੀ ਕਰਦਿਆਂ ਤਹਿਸੀਲਦਾਰ ਫਗਵਾੜਾ ਨੇ ਦੱਸਿਆ ਕਿ ਇਹਨਾਂ ਚੋਣਾਂ ਦੇ ਚਾਹਵਾਨ ਉਮੀਦਵਾਰਾਂ ਵੱਲੋਂ 98 ਨਾਮਜ਼ਦਗੀ ਪੇਪਰ ਦਾਖਲ ਕਰਵਾਏ ਗਏ ਹਨ, ਜਦਕਿ ਨਾਮਜ਼ਦਗੀ ਪੇਪਰਾਂ ਦੀ ਪੜਤਾਲ 5 ਦਸੰਬਰ ਨੂੰ ਹੋਵੇਗੀ। ਵਾਪਸ ਲੈਣ ਦੀ ਆਖਰੀ ਤਰੀਕ ਮਿਤੀ 6 ਦਸੰਬਰ ਸ਼ਾਮ 3 ਵਜੇ ਤੱਕ ਹੋਵੇਗੀ। ਉਹਨਾਂ ਦੱਸਿਆ ਕਿ ਇਹ ਚੋਣ ਮਿਤੀ 14 ਦਸੰਬਰ ਨੂੰ ਸਵੇਰੇ 8 ਵਜੇ ਤੋਂ ਸ਼ਾਮ 4 ਵਜੇ ਤੱਕ ਬੈਲਟ ਪੇਪਰਾਂ ਦੀ ਮਦਦ ਨਾਲ ਹੋਵੇਗੀ, ਜਦਕਿ ਮਿਤੀ 17 ਦਸੰਬਰ ਨੂੰ ਪੋਲ ਹੋਈਆਂ ਵੋਟਾਂ ਦੀ ਗਿਣਤੀ ਹੋਵੇਗੀ।
ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਸਨਮੁਖ ਜਿਹੜੀ ਇਲੈਕਸ਼ਨ ਦਾ ਸਕੇਜੂਲ ਜਾਰੀ ਕੀਤਾ ਹੋਇਆ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਆ। ਆਪਣੇ ਫਗਵਾੜੇ ਦੇ ਵਿੱਚ 1 ਤਰੀਕ ਤੋਂ ਲੈ ਕੇ 4 ਤਰੀਕ ਤੱਕ ਜਿਹੜੀ ਨੋਮੀਨੇਸ਼ਨ ਸੀਗੀਆਂ, ਇਹਨਾਂ 4 ਦਿਨਾਂ ਦੌਰਾਨ ਆਪਣੇ ਕੋਲ ਟੋਟਲ 98 ਜਿਹੜੇ ਨੋਮੀਨੇਸ਼ਨ ਫਾਰਮ ਸਬਮਿਟ ਹੋਏ ਨੇ ਤੇ ਜਿਨ੍ਹਾਂ ਦੀ ਕੱਲ ਸਕਰੂਟਨੀ ਹੈਗੀ ਹੈ ਤੇ ਫਰਦਰ ਜੋ ਵੀ ਸਰਕਾਰ ਦੀਆਂ ਹਦਾਇਤਾਂ ਦੇ ਸਨਮੁਖ ਜੋ ਸ਼ਡਿਊਲ ਹੈਗਾ, ਉਹਦੇ ਮੁਤਾਬਕ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਉਧਰ ਇਸ ਸੰਬੰਧੀ ਭਾਜਪਾ ਉਮੀਦਵਾਰਾਂ ਵੱਲੋਂ ਵੀ ਸਾਬਕਾ ਮੰਤਰੀ ਸੋਮ ਪ੍ਰਕਾਸ਼ ਕੈਂਥ ਦੀ ਹਾਜ਼ਰੀ 'ਚ ਪੇਪਰ ਦਾਖਲ ਕਰਵਾਏ ਗਏ। ਮੀਡੀਆ ਨਾਲ ਗੱਲਬਾਤ ਸਾਂਝੀ ਕਰਦਿਆਂ ਸ਼੍ਰੀ ਸੋਮ ਪ੍ਰਕਾਸ਼ ਅਤੇ ਅਵਤਾਰ ਸਿੰਘ ਮੰਡ ਨੇ ਕਿਹਾ ਕਿ ਭਾਜਪਾ ਆਪਣੀ ਪਾਰਟੀ ਸਿੰਬਲ ਤੇ ਹੀ ਇਕੱਲੀਆਂ ਚੋਣ ਲੜੇਗੀ।
ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਸੰਬੰਧ ਵਿੱਚ ਅੱਜ ਆਖਰੀ ਦਿਨ ਹੈ ਪੇਪਰ ਫਾਈਲ ਕਰਨ ਦਾ। ਅਸੀਂ 20 ਦੇ 20 ਫਗਵਾੜਾ ਵਿੱਚ ਪੇਪਰ ਫਾਈਲ ਕਰ ਰਹੇ ਹਾਂ। ਦੋ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀ ਵੈਕੈਂਸੀ ਆ, ਉਹਨਾਂ ਤੇ ਵੀ ਸਾਡੇ ਸਟਰੋਂਗ ਕੈਂਡੀਡੇਟ ਖੜੇ ਕਰ ਰਹੇ ਹਾਂ। ਬੜਾ ਰੌਚਕ ਮੁਕਾਬਲਾ ਹੋਏਗਾ ਜਿਹੜੀ ਭਾਰਤੀ ਜਨਤਾ ਪਾਰਟੀ ਬਹੁਤ ਵਧੀਆ ਪਰਫਾਰਮ ਕਰੇਗੀ।
ਅੱਜ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੀ ਨੋਮੀਨੇਸ਼ਨ ਫਾਈਲ ਹੋ ਰਹੀ ਆ, ਉਹਦੇ ਵਿੱਚ ਸਾਡੇ ਜਿਹੜੇ ਭਾਜਪਾ ਦੇ ਵਿੱਚ ਸਾਰੇ ਕੈਂਡੀਡੇਟ ਆ, ਉਹ 100% ਇੱਥੇ ਪਹੁੰਚੇ ਹੋਏ ਆ ਔਰ ਸਾਰਿਆਂ ਦੇ ਵਿੱਚ ਬਹੁਤ ਉਤਸ਼ਾਹ ਆ। ਇਹ ਜਿਹੜੀ ਚੋਣ ਆ, ਇਹ ਫੁੱਲ ਦੇ ਨਿਸ਼ਾਨ ਦੇ ਉੱਤੇ ਲੜੀ ਜਾਣੀ ਆ ਪਾਰਟੀ ਵੱਲੋਂ ਔਰ ਜਿਹੜੇ ਸਾਰੇ ਹੀ ਸਾਡੇ ਕੈਂਡੀਡੇਟ ਬਹੁਤ ਸੂਝਵਾਨ ਪੜ੍ਹੇ ਲਿਖੇ ਕੈਂਡੀਡੇਟ ਅਸੀਂ ਪਾਰਟੀ ਲੱਭ ਕੇ ਦਿੱਤੇ ਆ ਔਰ ਵੱਡੀ ਸਾਨੂੰ ਆਸ ਹੈ ਵੀ ਵੱਡੀ ਲੋਕ ਜਿਹੜੀ ਲੀਡ ਨਾਲ ਜਿਤਾ ਕੇ ਇਹਨਾਂ ਨੂੰ ਸੇਵਾ ਕਰਨ ਦਾ ਮੌਕਾ ਦੇਣ।
ਉਧਰ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਉਮੀਦਵਾਰਾਂ ਵੱਲੋਂ ਵੀ ਆਪਣੇ ਨਾਮਜ਼ਦਗੀ ਪੇਪਰ ਜਮ੍ਹਾਂ ਕਰਵਾਏ ਗਏ ਅਤੇ ਇਹਨਾਂ ਚੋਣਾਂ 'ਚ ਵੱਡੀ ਗਿਣਤੀ 'ਚ ਜਿੱਤਣ ਦੇ ਦਾਅਵੇ ਕੀਤੇ ਗਏ।
ਸ਼੍ਰੋਮਣੀ ਅਕਾਲੀ ਦਲ ਵੱਲੋਂ ਫਗਵਾੜਾ ਭੁੱਲਾਰਾਈ ਜ਼ੋਨ ਤੋਂ ਖੜੇ ਹੈਗੇ ਆ ਤੇ ਅੱਜ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਾਗਜ਼ ਭਰਨ ਆਏ ਸੀਗੇ ਤੇ ਉਹ ਭਰੇ ਗਏ ਹੈਗੇ ਨੇ। ਤੇ ਲਾਗੇ ਸਾਡੇ ਜਿਹੜੇ ਨਾਲ ਦੇ ਪਿੰਡ ਆ, ਕਾਲਗੜ੍ਹ, ਲਾਲੋ ਵਗੈਰਾ ਪਿੰਡ ਹੈਗੇ ਸਾਰੇ, ਉਹਨਾਂ ਨੂੰ ਸਾਰਿਆਂ ਨੂੰ ਸੰਗਤ ਮਤਲਬ ਮੈਂਬਰਾਂ ਨੂੰ ਬੇਨਤੀ ਕਰਦੇ ਆ, ਆਪਣੇ ਮੈਂਬਰ ਨੂੰ ਵੋਟ ਪਾ ਕੇ ਵੱਧ ਤੋਂ ਵੱਧ ਜਿਤਾ ਕੇ ਤਾਂ ਸ਼੍ਰੋਮਣੀ ਅਕਾਲੀ ਦਲ ਵੱਲ ਬਣਾਓ। ਤੇ ਉਸ ਤੋਂ ਬਾਅਦ ਜਿਹੜੇ ਕੰਮ ਪਿੰਡਾਂ ਦੇ ਵਿੱਚ ਪੈਂਡਿੰਗ ਪਏ ਆ, ਉਹ ਸਾਰੇ ਜ਼ੋਰ ਸ਼ੋਰ ਨਾਲ ਕਰਵਾਏ ਜਾਣਗੇ। ਔਰ ਆਪਣੇ ਵੱਲੋਂ ਸਾਰੇ ਮੈਂਬਰਾਂ ਦਾ ਧੰਨਵਾਦ ਕਰਦਾ ਹਾਂ ਜਿਹੜੇ ਮੇਰੇ ਨਾਲ ਆਏ ਆ ਤੇ ਲੋਕਾਂ ਨੂੰ ਬੇਨਤੀ ਕਰਦਾ ਕਿ ਵੋਟਾਂ ਪਾ ਕੇ ਆਪਣੀਆਂ ਵੱਧ ਤੋਂ ਵੱਧ ਆਪਣੇ ਉਮੀਦਵਾਰ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾਉਣਾ।